ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਦੋ ਮੋਰਚੇ ਲੱਗੇ ਹੋਏ ਨੇ, ਇੱਕ ਖਨੌਰੀ ਤੇ ਦੂਜਾ ਸ਼ੰਭੂ ਬੈਰੀਅਰ ਤੇ। ਇਹਨਾਂ ਮੋਰਚਿਆਂ ਦੇ ਉੱਤੇ ਕਿਸਾਨ ਪੂਰੇ ਸਰਗਰਮ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਅੱਜ Punjab ਬੰਦ ਦਾ ਸੱਦਾ ਦਿੱਤਾ ਗਿਆ ਹੈ ਕਿਸਾਨ ਜਥੇਬੰਦੀਆਂ ਵੱਲੋਂ, ਜਿਹਦਾ ਅਸਰ ਪੂਰੇ Punjab ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਟੋਲ ਪਲਾਜ਼ੇ ਤੇ ਹੋਰ ਮਾਰਗ ਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਤੜਕਸਾਰ ਹੀ Swarn Singh Pandher ਹੋਰਾਂ ਨੇ ਇੱਕ ਮੈਸੇਜ ਕੀਤਾ ਹੈ, ਇੱਕ ਉਹਨਾਂ ਨੇ ਅਪੀਲ ਕੀਤੀ ਹੈ ਕਿ ਵੱਖ-ਵੱਖ ਥਾਵਾਂ ਦੇ ਉੱਤੇ ਹੁਣ ਧਰਨੇ ਲੱਗਣੇ ਸ਼ੁਰੂ ਹੋ ਗਏ ਨੇ, ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਸੇ ਤਰ੍ਹਾਂ ਹੀ ਬਹਾਲ ਰਹਿਣਗੀਆਂ ਤੇ ਬਾਕੀ ਵੱਧ ਤੋਂ ਵੱਧ ਲੋਕ ਸਾਡਾ ਸਾਥ ਦੇਣ, ਕਿਉਂਕਿ ਇਕੱਲਾ ਕਿਸਾਨੀ ਦਾ ਮੁੱਦਾ ਨਹੀਂ, ਵੱਖ-ਵੱਖ ਹੋਰ ਵਰਗ ਵੀ ਇਹਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ।
ਮੈਂ Swarn Singh Pandher, ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ SKM ਨਾਨ ਪੋਲੀਟੀਕਲ ਵੱਲੋਂ ਜਿਹੜਾ ਅੱਜ Punjab ਬੰਦ ਦਾ ਸੱਦਾ ਦਿੱਤਾ ਸੀ, ਲਗਭਗ ਇਹ ਇੱਕ ਸੌ ਚਾਲੀ ਥਾਵਾਂ ਦੀ ਰਿਪੋਰਟਾਂ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ, ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਾ ਤਮਾਮ ਹੈ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ। ਮੈਂ ਗੋਲਡਨ ਗੇਟ ਤੇ ਖੜਾ ਵਾਂ, ਤੁਸੀਂ ਦੇਖੋਗੇ ਇੱਥੇ ਦਸਿਓ ਹਜ਼ਾਰ ਲੋਕ ਆਉਣਗੇ। ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗ ਗਏ ਆ, ਪੂਰਾ ਪ੍ਰਬੰਧ ਹੋ ਰਿਹਾ। ਸੋ ਇਸ ਕਰਕੇ ਪੂਰੀ ਤਿੰਨ ਕਰੋੜ ਪੰਜਾਬੀ ਜਿਨ੍ਹਾਂ ਨੇ ਸਾਰ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਤਾ। ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਨੈੱਟ ਬੰਦ ਹੋ ਜਾਊਗਾ, ਇੱਥੇ ਆ ਹੋ ਜਾਊਗਾ, ਆਹ ਹੋ ਜਾਊਗਾ, ਇਹ ਕੋਈ ਆਰ ਐਸ ਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ, ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ, ਕੁਛ ਵੀ ਨਹੀਂ ਹੋਊਗਾ ਪੰਜਾਬੀਓ। ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ Punjab ਬੰਦ ਕਰ ਰਹੇ ਹਾਂ, ਕਿਉਂਕਿ ਤੇਰਾਂ ਫਰਵਰੀ ਤੋਂ ਮੋਰਚਾ ਚੱਲ ਰਿਹਾ, ਅਜੇ ਤੱਕ ਚੱਲ ਰਿਹਾ। ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਹਨੇ Punjab ਨੂੰ ਫਾਇਦਾ ਦੇਣਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖੀਰੀ ਦਾ ਇਨਸਾਫ, ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੋਭਕਰਨ ਨੂੰ, ਉਹਦਾ ਇਨਸਾਫ ਔਰ ਹੋਰ ਮੰਗਾਂ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ, ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ। ਇਕੱਲਾ ਸਾਡਾ ਸਵਾਲ ਨਹੀਂ, ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ, ਦੁਕਾਨਾਂ ਬੰਦ ਕਰ ਰਹੀਆਂ, ਵੱਡੇ ਮਾਲਸ ਆ ਰਹੇ ਆ, ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ, ਵਿੱਦਿਆ ਦਾ ਨਿੱਜੀਕਰਨ ਕਰਤਾ, ਮੁਲਾਜ਼ਮਾਂ ਦੀ ਛਾਂਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ। ਇਹ ਹਮਲਾ ਸਾਰਿਆਂ ਤੇ ਸਰਬ ਵਿਆਪਕ ਹੈਗਾ, ਤੋਂ ਰਲ ਕੇ ਹੱਲ ਕਰਨਾ ਸੀ। ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ। ਤੁਸੀਂ ਦੇਖੋ ਪੁਰਅਮਨ ਢੰਗ ਨਾਲ ਅੱਜ ਦਾ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਅਸੀਂ ਜਿਹੜੀਆਂ ਵਾ ਉਹ ਬਹਾਲ ਰੱਖਣੀਆਂ, ਉਹ ਰੋਕਿਆ ਨਹੀਂ ਜਾਣਾ ਹੈਗਾ। ਤੋ ਇਸ ਕਰਕੇ ਅੱਜ ਵੱਧ ਚੜ੍ਹ ਕੇ ਅੱਗੇ ਆ ਕੇ ਜਦੋਂ ਜਦੋਂ ਤੁਸੀਂ ਘਰਾਂ 'ਚ ਜਾਓ, ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ। ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ। ਕੋਈ ਵੀ ਅਦਾਰਾ ਜਿਹੜਾ ਵਾ ਅੱਜ ਖੁੱਲ੍ਹਣਾ ਨਹੀਂ ਚਾਹੀਦਾ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ। ਧੰਨਵਾਦ।
ਦੱਸ ਦਈਏ ਕਿ ਕਿਸਾਨ ਲਗਾਤਾਰ ਸੰਘਰਸ਼ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਮੰਗਾਂ ਖਾਸ ਨੇ, ਜਿਨ੍ਹਾਂ ਦੇ ਵਿੱਚ ਇੱਕ ਮੰਗ ਇਹ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲਣੀ ਚਾਹੀਦੀ ਹੈ ਤੇ ਉਹ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਤੇ Dallewal ਸਾਹਿਬ ਦਾ ਮਰਨ ਵਰਤ ਪੈਂਤੀਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ, ਯਾਨੀ ਕਿ ਪੈਂਤੀ ਦਿਨਾਂ ਤੋਂ ਉਹ ਭੁੱਖੇ ਨੇ। ਉਹਨਾਂ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਖਾਧਾ। ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਪਰ ਅੱਜ ਦਾ ਜਿਹੜਾ Punjab ਬੰਦ ਹੈ ਉਹਦਾ ਕਿੰਨਾ ਕੁ ਅਸਰ ਹੋਵੇਗਾ, ਕਿੰਨਾ ਕੁ ਪ੍ਰਭਾਵ ਪਵੇਗਾ, ਜਿਵੇਂ ਹੀ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।